ਜੀ, ਇਕੱਠ ਕੁੱਠ ਕਰਨਾ ਹੁੰਦਾ, ਹੁਣ ਇਕੱਠ ਹੁੰਦਾ ਨਹੀਂ ਜੀ ਆਮ ਆਦਮੀ ਪਾਰਟੀ ਦੀ। ਸਰਕਾਰ ਦੀਆਂ ਇਹ ਮਜਬੂਰੀਆਂ ਹੋ ਜਾਂਦੀਆਂ ਜੀ। ਵੈਸੇ ਤਾਂ ਬੜਾ ਨੁਕਸਾਨ ਹੈ ਜੀ, ਇਹ ਬਦਲਾਵ ਹੈ ਜੀ।
ਇਹ ਸਿਆਸਤ ਇਹਨਾਂ ਚਿੱਠੀਆਂ ਕਰਕੇ ਗਰਮਾਈ ਹੈ, ਜਿਸ ਕਰਕੇ ਵਿਰੋਧੀ ਹੁਣ ਮਾਨ ਸਰਕਾਰ ਤੇ ਤੰਜ ਕੱਸ ਰਹੇ ਨੇ। ਆਮ ਆਦਮੀ ਪਾਰਟੀ ਵੱਲੋਂ 17 ਦਸੰਬਰ ਨੂੰ ਜ਼ਿਲ੍ਹਾ ਬਠਿੰਡਾ ਦੇ ਵਿਧਾਨ ਸਭਾ ਹਲਕਾ ਮੌੜ ਦੇ ਵਿੱਚ ਰੱਖੀ ਗਈ ਰੈਲੀ ਤੋਂ ਪਹਿਲਾਂ 16 ਦਸੰਬਰ ਨੂੰ ਮੌੜ ਹਲਕੇ ਦੇ ਕੁਝ ਸਰਕਾਰੀ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਸੀ, ਪਰ ਬਾਅਦ ਦੇ ਵਿੱਚ ਇਹ ਹੁਕਮ ਵਾਪਸ ਲਿਆ ਗਿਆ। ਇਸ ਤੋਂ ਬਾਅਦ ਵਿਰੋਧੀਆਂ ਵੱਲੋਂ ਪੰਜਾਬ ਸਰਕਾਰ ਨੂੰ ਸਵਾਲਾਂ ਦੇ ਘੇਰੇ 'ਚ ਖੜਾ ਕੀਤਾ ਗਿਆ।
ਜੀ, ਇਕੱਠ ਕੁੱਠ ਕਰਨਾ ਹੁੰਦਾ, ਹੁਣ ਇਕੱਠ ਹੁੰਦਾ ਨਹੀਂ ਜੀ ਆਮ ਆਦਮੀ ਪਾਰਟੀ ਦੇ। ਹੁਣ ਸਕੂਲਾਂ 'ਚ ਜੇ ਛੁੱਟੀ ਕਰ ਦੇਣਗੇ ਤਾਂ ਫੇਰ ਇਹਨਾਂ ਨਾਲ ਭੀੜ ਭੜੱਕਾ ਤੇ ਕੋਈ ਬੱਸ ਬੁੱਸ ਤੇ ਬੰਦੇ ਬੁੰਦੇ ਵੀ ਪੂਰੇ ਕਰਨੇ ਹੁੰਦੇ ਐ। ਸੋ ਸਰਕਾਰ ਦੀਆਂ ਇਹ ਮਜਬੂਰੀਆਂ ਹੋ ਜਾਂਦੀਆਂ ਜੀ। ਵੈਸੇ ਤਾਂ ਬੜਾ ਨੁਕਸਾਨ ਹੈ ਜੀ, ਇਹ ਬਦਲਾਵ ਹੈ ਜੀ ਕਿ ਰੈਲੀ ਦੇ ਕਾਰਨ ਸਕੂਲਾਂ 'ਚ ਛੁੱਟੀਆਂ ਤੇ ਨਾਲੇ ਭੀੜ ਇਹਦੇ ਨਾਲ ਸੌਖੀ ਹੋ ਗਈ।
ਹਾਲਾਂਕਿ ਇਸ ਮਸਲੇ ਤੇ ਆਮ ਆਦਮੀ ਪਾਰਟੀ ਆਪਣੇ ਵਿਰੋਧੀਆਂ ਨੂੰ ਇਹ ਕਹਿੰਦੇ ਹੋਏ ਜਵਾਬ ਦੇ ਚੁੱਕੀ ਹੈ ਕਿ ਵਿਰੋਧੀਆਂ ਦਾ ਕੰਮ ਝੂਠ ਫੈਲਾਉਣਾ ਤੇ ਲੋਕਾਂ ਨੂੰ ਗੁੰਮਰਾਹ ਕਰਨਾ ਹੈ। ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਕਿ 16 ਤਾਰੀਖ ਨੂੰ ਤੈਅ ਸਮੇਂ ਅਨੁਸਾਰ ਮਾਪੇ ਅਧਿਆਪਕ ਮਿਲਣੀ ਹੋਵੇਗੀ। ਗਲਤ ਆਰਡਰ ਪਾਸ ਕਰਨ ਵਾਲੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਦੇ ਵੀ ਹੁਕਮ ਦਿੱਤੇ ਗਏ ਨੇ।